ਭਾਰਤੀ ਖੇਡ ਅਥਾਰਟੀ ਦੇ ਭੋਪਾਲ ਸਥਿਤ ਰੀਜਨਲ ਸੈਂਟਰ 'ਚ ਵਾਟਰ ਹਾਰਵੈਸਟਿੰਗ ਲਈ ਬਣਾਏ ਗਏ ਤਲਾਬ 'ਚ ਸੈਲਫੀ ਲੈਂਦੇ ਵੇਲੇ ਇੱਕ ਮਹਿਲਾ ਐਥਲੀਟ ਦੀ ਪਾਣੀ 'ਚ ਡੁੱਬਣ ਨਾਲ ਮੌਤ ਹੋ ਗਈ। ਵਧੀਕ ਪੁਲਿਸ ਸੁਪਰਡੈਂਟ ਰਜੇਸ਼ ਚੰਦੇਲ ਨੇ ਦੱਸਿਆ ਕਿ ਮੂਲ ਰੂਪ ਨਾਲ ਉੱਤਰਾਖੰਡ ਵਾਸੀ ਪੂਜਾ ਇੱਥੇ ਸਥਿਤ ਸਾਈ ਦੇ ਰੀਜਨਲ ਸੈਂਟਰ 'ਚ ਟ੍ਰੇਨਿੰਗ ਲਈ ਆਈ ਸੀ। ਉਹ ਨੈਸ਼ਨਲ ਮੈਡਲਿਸਟ ਸੀ ਅਤੇ ਪਿਛਲੇ ਸਾਲ ਹੈਦਰਾਬਾਦ 'ਚ ਖੇਡੇ ਗਏ ਜੂਨੀਅਰ ਫੈਡਰੇਸ਼ਨ ਕੱਪ 'ਚ ਰਜਤ ਤਗਮਾ ਵੀ ਹਾਸਲ ਕਰ ਚੁੱਕੀ ਸੀ। ਪੰਜਾਬ ਦੀ ਕੁੜੀ ਨੇ ਇਤਿਹਾਸ ਰਚ ਦਿੱਤਾ ਹੈ। ਮੋਗਾ ਜ਼ਿਲ੍ਹਾ ਦੀ ਰਹਿਣ ਵਾਲੀ ਹਰਮਨਪ੍ਰੀਤ ਕੌਰ ਭੁੱਲਰ ਵਿਦੇਸ਼ੀ ਟੀ ਟਵੰਟੀ ਫਰੈਂਚਾਇਜ਼ੀ ਨਾਲ ਜੁੜਨ ਵਾਲੀ ਪਹਿਲੀ ਭਾਰਤੀ ਮਹਿਲਾ ਕ੍ਰਿਕਟਰ ਬਣ ਗਈ ਹੈ। ਭੁੱਲਰ ਨੇ ਮਹਿਲਾ Big Bash League champion Sydney Thunder ਵੱਲੋਂ ਆਸਟ੍ਰੇਲੀਆ ਟੀ ਟਵੰਟੀ ਲੀਗ ਦੇ ਦੂਜੇ ਗੇੜ 'ਚ ਖੇਡਣ ਲਈ ਕਰਾਰ ਕੀਤਾ ਹੈ। ਜੂਨ ਵਿੱਚ ਧਰਮਸ਼ਾਲਾ 'ਚ ਹੋਈ ਭਾਰਤੀ ਕ੍ਰਿਕਟ ਬੋਰਡ ਦੀ ਕਾਰਜ ਕਮੇਟੀ ਦੀ ਬੈਠਕ ਦੇ ਆਖਰੀ ਦਿਨ ਬੀਸੀਸੀਆਈ ਮੁਖੀ ਅਨੁਰਾਗ ਠਾਕਰ ਨੇ ਹਰਮਨਪ੍ਰੀਤ ਕੌਰ ਦੇ ਵਿਦੇਸ਼ ਕਰਾਰ ਕੀਤੇ ਜਾਣ ਦੀ ਪੁਸ਼ਟੀ ਕੀਤੀ ਸੀ। ਇਸ ਦੇ ਬਾਅਦ ਖਬਰਾਂ ਆਈਆਂ ਸਨ ਕਿ ਸਿਡਨੀ ਥੰਡਰ ਟੀਮ ਨੇ ਕਰਾਰ ਹੋਣ ਦੀ ਗੱਲ ਦੀ ਪੁਸ਼ਟੀ ਨਹੀਂ ਕੀਤੀ ਅਤੇ ਖਬਰਾਂ ਸਨ ਕਿ ਇਸ ਤੇ ਫਿਲਹਾਲ ਸੋਚਿਆ ਜਾ ਰਿਹਾ ਹੈ, ਪਰ ਹੁਣ ਕੌਰ ਦੇ ਸਿਡਨੀ ਥੰਡਰ ਨਾਲ ਜੁੜਨ ਦੀ ਖਬਰ ਦੀ ਪੁਸ਼ਟੀ ਹੋ ਗਈ ਹੈ। ਭੁੱਲਰ ਨੂੰ ਟੀ ਟਵੰਟੀ ਸਪੈਸ਼ਲਿਸਟ ਮੰਨਿਆ ਜਾਂਦਾ ਹੈ। ਉਹ ਟੀਮ ਇੰਡੀਆ ਦੀ ਉਪ ਕਪਤਾਨ ਹੈ ਅਤੇ ਭਾਰਤ ਲਈ ਇਕਾਹਠ ਟੀ ਟਵੰਟੀ ਮੈਚ ਖੇਡ ਚੁੱਕੀ ਹੈ। ਹਰਮਨਪ੍ਰੀਤ ਕੌਰ ਭੁੱਲਰ ਨੇ ਬੱਲੇਬਾਜ਼ੀ ਦੇ ਨਾਲ-ਨਾਲ ਗੇਂਦਬਾਜ਼ੀ ਦੇ ਵਿੱਚ ਵੀ ਕਮਾਲ ਕੀਤੇ ਨੇ। ਉਮੀਦ ਹੈ ਕਿ ਹੁਣ ਆਸਟ੍ਰੇਲੀਆ 'ਚ ਵੀ ਆਪਣੀ ਖੇਡ ਨਾਲ ਸਭ ਦਾ ਦਿਲ ਜਿੱਤੇਗੀ। ਟੀਮ ਇੰਡੀਆ ਨੇ ਐਂਟੀਗੁਆ ਟੈਸਟ 'ਚ ਇਤਿਹਾਸਕ ਜਿੱਤ ਦਰਜ ਕਰਨ ਤੋਂ ਬਾਅਦ ਕਿੰਗਸਟਨ ਦੇ ਮੈਦਾਨ ਤੇ ਵੀ ਧਮਾਕੇਦਾਰ ਆਗਾਜ਼ ਕੀਤਾ ਹੈ। ਟੀਮ ਇੰਡੀਆ ਨੇ ਮੈਚ ਦੇ ਪਹਿਲੇ ਦਿਨ ਮਜ਼ਬੂਤ ਸਥਿਤੀ ਬਣਾ ਲਈ ਹੈ। ਵੈਸਟ ਇੰਡੀਜ਼ ਦੀ ਟੀਮ ਪਹਿਲੀ ਪਾਰੀ 'ਚ ਇੱਕ ਸੌ ਛਿਆਨਵੇਂ ਰਨ ਤੇ ਢੇਰ ਹੋ ਗਈ ਅਤੇ ਭਾਰਤ ਨੇ ਦਿਨ ਦਾ ਖੇਡ ਖਤਮ ਹੋਣ ਤੱਕ ਇੱਕ ਵਿਕਟ ਗਵਾ ਕੇ ਇੱਕ ਸੌ ਛੱਬੀ ਰਨ ਬਣਾ ਲਏ ਸਨ। ਇਸ ਮੈਚ ਵਿੱਚ ਵੈਸਟ ਇੰਡੀਜ਼ ਦੀ ਟੀਮ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ। ਟੀਮ ਦਾ ਇਹ ਫੈਸਲਾ ਗਲਤ ਸਾਬਿਤ ਹੋਇਆ। ਟੀਮ ਇੰਡੀਆ ਦੇ ਤੇਜ਼ ਗੇਂਦਬਾਜ਼ਾਂ ਨੇ ਜਲਦੀ ਹੀ ਵੈਸਟ ਇੰਡੀਜ਼ ਦੇ ਬੱਲੇਬਾਜ਼ਾਂ ਨੂੰ ਪਵੇਲੀਅਨ ਭੇਜਣਾ ਸ਼ੁਰੂ ਕਰ ਦਿੱਤਾ। ਇਸ਼ਾਂਤ ਸ਼ਰਮਾ ਅਤੇ ਮੁਹੰਮਦ ਸ਼ਮੀ ਨੇ ਮਿਲ ਕੇ ਬ੍ਰੈਥਵੇਟ, ਚੰਦਰਿਕਾ ਅਤੇ ਬਰਾਵੋ ਨੂੰ ਟੀਮ ਦੇ ਸੱਤ ਰਨ ਦੇ ਸਕੋਰ ਤੱਕ ਪਹੁੰਚਣ ਤੱਕ ਹੀ ਆਊਟ ਕਰ ਦਿੱਤਾ ਸੀ। ਟੀਮ ਇੰਡੀਆ ਦੇ ਸਟਾਰ ਫਿਰਕੀ ਗੇਂਦਬਾਜ਼ ਰਵੀਚੰਦਰਨ ਅਸ਼ਵਿਨ ਨੇ ਇੱਕ ਵਾਰ ਫਿਰ ਤੋਂ ਕਮਾਲ ਕੀਤਾ ਹੈ। ਅਸ਼ਵਿਨ ਨੇ ਵੈਸਟ ਇੰਡੀਜ਼ ਦੇ ਪੰਜ ਵਿਕਟ ਚਟਕਾਏ। ਅਸ਼ਵਿਨ ਨੇ ਉਸ ਵੇਲੇ ਕਮਾਲ ਸ਼ੁਰੂ ਕੀਤਾ ਜਦੋਂ ਕੈਰੀਬੀਆਈ ਟੀਮ ਦੇ ਲਈ ਸੈਮੂਅਲਸ ਅਤੇ ਬਲੈਕਵੁੱਡ ਮੈਦਾਨ ਤੇ ਟਿਕ ਗਏ। ਅਸ਼ਵਿਨ ਨੇ ਪਹਿਲਾਂ ਬਲੈਕਵੁੱਡ ਨੂੰ ਆਊਟ ਕੀਤਾ, ਜਲਦੀ ਹੀ ਸੈਮੂਅਲਸ ਵੀ ਅਸ਼ਵਿਨ ਦਾ ਸ਼ਿਕਾਰ ਬਣ ਗਏ। ਅਸ਼ਵਿਨ ਨੇ ਆਪਣੇ ਸਪੈਲ ਦੌਰਾਨ ਸੋਲਾਂ ਓਵਰਾਂ ਵਿੱਚ ਬਵੰਜਾ ਰਨ ਦੇ ਕੇ ਪੰਜ ਵਿਕਟ ਆਪਣੇ ਨਾਂ ਕੀਤੇ। ਮੁਰਲੀ ਵਿਜੇ ਦੇ ਜ਼ਖਮੀ ਹੋਣ ਕਾਰਨ ਮੈਚ ਐਂਟਰੀ ਕਰਨ ਵਾਲੇ ਲੋਕੇਸ਼ ਰਾਹੁਲ ਨੇ ਟੀਮ ਇੰਡੀਆ ਨੂੰ ਮਜ਼ਬੂਤ ਸਥਿਤੀ 'ਚ ਪਹੁੰਚਾਉਣ ਲਈ ਯੋਗਦਾਨ ਪਾਇਆ। ਲੋਕੇਸ਼ ਰਾਹੁਲ ਅਤੇ ਸ਼ਿਖਰ ਧਵਨ ਨੇ ਮਿਲ ਕੇ ਪਹਿਲੇ ਵਿਕਟ ਲਈ ਸਤਾਸੀ ਰਨ ਜੋੜੇ। ਧਵਨ ਸਤਾਈ ਰਨ ਬਣਾ ਕੇ ਆਊਟ ਹੋਏ। ਪਹਿਲੇ ਦਿਨ ਦਾ ਖੇਡ ਖਤਮ ਹੋਣ ਤੱਕ ਲੋਕੇਸ਼ ਰਾਹੁਲ ਪਚੱਤਰ ਰਨ ਬਣਾ ਕੇ ਨਾਬਾਦ ਸਨ। ਲੋਕੇਸ਼ ਰਾਹੁਲ ਦੀ ਦਮਦਾਰ ਬੱਲੇਬਾਜ਼ੀ ਸਦਕਾ ਟੀਮ ਇੰਡੀਆ ਨੇ ਇੱਕ ਵਿਕਟ ਗਵਾ ਕੇ ਇੱਕ ਸੌ ਛੱਬੀ ਰਨ ਬਣਾ ਲਏ ਸਨ। ਡੋਪ ਟੈਸਟ ਨੂੰ ਲੈ ਕੇ ਵਿਵਾਦ ਵਿੱਚ ਫਸੇ ਪਹਿਲਵਾਨ ਨਰਸਿੰਘ ਯਾਦਵ ਦੇ ਰਿਓ ਜਾਣ ਨੂੰ ਲੈ ਕੇ ਸਸਪੈਂਸ ਹਾਲੇ ਵੀ ਜਾਰੀ ਹੈ। ਕੌਮੀ ਡੋਪ ਵਿਰੋਧੀ ਏਜੰਸੀ ਦੀ ਅਨੁਸ਼ਾਸਨੀ ਕਮੇਟੀ ਵੱਲੋਂ ਨਰਸਿੰਘ ਯਾਦਵ ਉੱਤੇ ਫੈਸਲਾ ਸੋਮਵਾਰ ਨੂੰ ਸੁਣਾਏ ਜਾਣ ਦੀ ਉਮੀਦ ਹੈ। ਦੂਜੇ ਪਾਸੇ ਪਹਿਲਵਾਨ ਨਰਸਿੰਘ ਯਾਦਵ ਦੇ ਪਿਤਾ ਤੇ ਉਹਨਾਂ ਦੇ ਕਈ ਹਮਾਇਤੀਆਂ ਨੇ ਦਿੱਲੀ ਵਿਖੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸੰਸਦੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਅਤੇ ਡੋਪਿੰਗ ਵਿਵਾਦ ਦੀ ਉੱਚ ਪੱਧਰੀ ਜਾਂਚ ਕਰਾਏ ਜਾਣ ਦੀ ਮੰਗ ਵੀ ਕੀਤੀ।
ਛੱਬੀ ਸਾਲਾ ਪਹਿਲਵਾਨ ਨਰਸਿੰਘ ਦੇ ਡੋਪ ਟੈਸਟ ਦੇ ਦੋਵੇਂ ਸੈਂਪਲ ਫੇਲ ਹੋ ਗਏ ਸਨ, ਜਿਸ ਕਰਕੇ ਉਸ ਦੀਆਂ ਰਿਓ ਜਾਣ ਦੀਆਂ ਆਸਾਂ ਨੂੰ ਕਰਾਰਾ ਝਟਕਾ ਲੱਗਾ। ਨਰਸਿੰਘ ਦੇ ਪਿਤਾ ਪੰਚਮ ਯਾਦਵ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦਾ ਪੁੱਤ ਬੇਕਸੂਰ ਹੈ ਅਤੇ ਉਸ ਨੂੰ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਹੈ। ਸਪੇਨ ਦੌਰੇ ਤੇ ਆਪਣੇ ਪਹਿਲੇ ਮੈਚ 'ਚ ਹਾਰ ਝੱਲਣ ਵਾਲੀ ਭਾਰਤੀ ਪੁਰਸ਼ ਹਾਕੀ ਟੀਮ ਨੂੰ ਦੂਜੇ ਮੈਚ 'ਚ ਵੀ ਹਾਰ ਝੱਲਣੀ ਪਈ ਹੈ। ਸਪੇਨ ਨੇ ਦੂਜੇ ਮੈਚ ਵਿੱਚ ਭਾਰਤ ਨੂੰ ਤਿੰਨ ਦੋ ਨਾਲ ਮਾਤ ਦਿੱਤੀ ਹੈ। ਅਗਲੇ ਮਹੀਨੇ ਪੰਜ ਅਗਸਤ ਤੋਂ ਸਪੇਨ 'ਚ ਸ਼ੁਰੂ ਹੋਣ ਜਾ ਰਹੇ ਖੇਡਾਂ ਦੇ ਮਹਾਕੁੰਭ ਓਲੰਪਿਕਸ ਤੋਂ ਪਹਿਲਾਂ ਭਾਰਤੀ ਹਾਕੀ ਟੀਮ ਦੇ ਕੋਲ ਤਿਆਰੀ ਲਈ ਦੋ ਅਭਿਆਸ ਮੈਚ ਸਨ, ਪਰ ਇਹਨਾਂ ਦੋਹਾਂ ਹੀ ਮੈਚਾਂ ਵਿੱਚ ਹਾਰ ਝੱਲਣ ਵਾਲੀ ਟੀਮ ਇੰਡੀਆ ਦੀ ਤਿਆਰੀ ਨੂੰ ਕਰਾਰਾ ਝਟਕਾ ਲੱਗਿਆ ਹੈ।